ਅੱਜ ਇੱਥੇ ਮੈਂ ਉਹ ਵੀ ਬੈਠੇ ਵੇਖੇ ਨੇ, ਜਦੋਂ 2015 ਦੇ ਵਿੱਚ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਤੇ ਸਾਨੂੰ ਖਿਤਾਬ ਮਿਲਦਾ ਸੀ ਇਹ ਕਾਂਗਰਸ ਦੇ ਏਜੰਟ ਨੇ। ਅੱਜ ਉਹ ਵੀ ਇਸ ਸਟੇਜ ਤੇ ਬੈਠੇ ਨੇ। ਜਦੋਂ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ, ਸਾਨੂੰ ਕਹਿੰਦੇ ਆਰਐਸਐਸ ਦੇ ਬੰਦੇ ਨੇ। ਅੱਜ ਉਹ ਵੀ ਇਸ ਸਟੇਜ ਤੇ ਬੈਠ ਕੇ ਬੁਲਾਰਿਆਂ ਦੇ ਵਿੱਚ ਬੋਲਦੇ ਪਏ ਨੇ। ਕਿਉਂ ਨੌਬਤ ਆਈ? ਕਿਉਂਕਿ ਆਪਾਂ ਇੱਕ ਟੀਮ ਦੇ ਵਿੱਚ ਕਦੇ ਖੇਡੇ ਹੀ ਨਹੀਂ, ਇੱਕ ਪਲੇਟਫਾਰਮ ਤੇ। ਅੱਜ ਸਾਧ ਸੰਗਤ ਜੀ, ਗੁੱਸਾ ਨਾ ਕਰਿਓ ਜੇ, ਜਿਹੜਾ ਮਰਜ਼ੀ ਪਲੇਟਫਾਰਮ ਦੇ ਦਿਓ, ਜਿਹੜਾ ਮਰਜ਼ੀ ਇਕੱਠ ਦਾ ਦੇ ਦਿਓ। ਇਕੱਠ ਤੁਸੀਂ ਸਰਬੱਤ ਖਾਲਸਾ ਦਾ ਵੀ ਲੱਖਾਂ ਦਾ ਕੀਤਾ ਸੀ। ਗੁੱਸਾ ਨਾ ਕਰਿਓ ਜੇ, ਕਿਹੜੇ ਉਹਨਾਂ ਫੈਸਲਿਆਂ ਦੇ ਉੱਪਰ ਖੜੇ ਹੋ ਕੇ ਜਾਂ ਕਿਹੜੇ ਉਹਨਾਂ ਫੈਸਲਿਆਂ ਤੇ ਸਿਧਾਂਤਾਂ ਤੇ ਅੱਜ ਤੱਕ ਖੜੇ ਆ, ਦਿਖਾ ਦਿਓ। ਜਿਨ੍ਹਾਂ ਨੂੰ ਜਥੇਦਾਰੀਆਂ ਦਿੱਤੀਆਂ ਸੀ ਉਹ ਹੀ ਨਾ ਖੜੇ ਹੋਏ, ਸੰਗਤ ਕੀ ਖੜੇਗੀ? ਫੈਸਲਾ ਉਹ ਕਰੋ ਜੇ ਜ਼ਮੀਨਾਂ ਪਿੱਛੇ ਦਿੱਲੀ ਤੁਸੀਂ 800 ਬੰਦਾ ਸ਼ਹੀਦ ਕਰਵਾਇਆ, ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਪਿੱਛੇ 10 ਨਹੀਂ ਸ਼ਹੀਦ ਹੋ ਸਕਦੇ? ਆਹ ਫੈਸਲਾ ਕਰੋ ਜੇ ਇੱਥੇ ਜੇ ਕਰਨਾ ਤਾਂ ਉਹ ਕੌਮ ਦੀ ਮਰਿਆਦਾ, ਤਾਂ ਉਹ ਤਖਤਾਂ ਦੀ ਜਿਹੜੀ ਆਪ ਖੁਦ ਮੁਖਤਿਆਰੀ ਹੈ, ਉਹ ਤਾਂ ਬਹਾਲ ਹੋਵੇਗੀ। ਆਪਸੀ ਰੰਜਿਸ਼ਾਂ ਨੂੰ, ਆਪਸੀ ਲੜਾਈਆਂ ਨੂੰ ਲੜਦੇ ਰਵਾਂਗੇ ਤਾਂ ਫਿਰ ਲੜ ਲਵਾਂਗੇ। ਸਮੇਂ-ਸਮੇਂ ਤੇ ਮੈਂ ਸਟੱਡੀ ਕਰਦਾ ਰਹਿਣਾ, ਕੋਈ ਡਾਕੂਮੈਂਟਰੀ ਆ ਜੇ ਵੱਖ-ਵੱਖ ਦੇਸ਼ਾਂ ਦੀਆਂ ਘਟਨਾਵਾਂ ਤੇ, ਤਾਂ ਮੈਂ ਸਮਾਂ ਕੱਢ ਕੇ ਦੇਖਦਾ। ਕੁਝ ਦਿਨ ਪਹਿਲਾਂ ਮੈਂ ਇੱਕ ਫਿਲਮ ਦੇਖੀ। ਵੈਸੇ ਇਹ ਫਿਲਮ ਸ਼ਬਦ ਵੀ ਮੈਨੂੰ ਲੱਗਦਾ ਬਦਲਣਾ ਪੈਣਾ, ਕਿਉਂਕਿ ਜਦੋਂ ਫਿਲਮ ਸ਼ਬਦ ਆਉਂਦਾ ਸੁੱਚਾ ਲੰਗਾਹ ਚੇਤੇ ਆ ਜਾਂਦਾ। ਇੱਕ ਫਿਲਮ ਦੇਖ ਰਿਹਾ ਸੀ ਤੇ ਉਹਦੇ ਚੋਂ ਸਿੱਖਿਆ ਕੁਝ, ਉਹ ਗੱਲ ਇੱਥੇ ਮੈਂ ਰੱਖਣੀ ਚਾਹੁੰਦਾ ਸੀ। ਫੁੱਟਬਾਲ ਦੀ ਟੀਮ ਸੀ, ਪਲੇਅਰ ਇੱਕ ਤੋਂ ਇੱਕ ਸੀ, ਪਰ ਜਦੋਂ ਗਰਾਊਂਡ ਦੇ ਵਿੱਚ ਜਾਂਦੇ ਸੀ ਤੇ ਆਪਸ ਵਿੱਚ ਖਹਿਬਾਜੀ ਸੀ। ਇੱਕ ਗੋਲ ਕਰਨ ਲੱਗਦਾ ਸੀ ਤੇ ਦੂਜਾ ਅੜਿੱਕਾ ਅੜਾ ਦਿੰਦਾ ਸੀ ਕਿ ਇਹ ਕਿਤੇ ਨੰਬਰ ਨਾ ਲੈ ਜਾਵੇ, ਤੇ ਉਹ ਟੀਮ ਇੱਕ ਦੂਜੇ ਆਪਣੇ ਸਾਥੀਆਂ ਦੇ ਗੋਲ ਰੋਕਦੀ ਰੋਕਦੀ ਮੈਚ ਵਿੱਚੋਂ ਹਾਰ ਜਾਂਦੀ ਸੀ। ਹੁਣ ਸਮਾਂ ਬਣਿਆ, ਕਿਸੇ ਨੇ ਵੇਖਿਆ, ਉਹਨੇ ਕੀ ਕੀਤਾ, ਕੋਚ ਆਇਆ, ਕੋਚ ਚੰਗਾ ਸੀ, ਬਸ ਗੱਲ ਕੋਚ ਦੇ ਉੱਪਰ ਹੈ। ਕੋਚ ਆਇਆ, ਹੁਣ ਕੋਚ ਨੇ ਇੱਕ ਨਿਯਮ ਬੰਨਤਾ ਵੀ ਜੇਕਰ ਟੀਮ ਚੋਂ ਇੱਕ ਬੰਦਾ ਗਲਤੀ ਕਰੇਗਾ, ਸਜ਼ਾ ਸਾਰੀ ਟੀਮ ਨੂੰ ਮਿਲੇਗੀ। ਉਹਨੇ ਇਦਾਂ ਹੀ ਕੀਤਾ, ਇੱਕ ਗਲਤੀ ਕਰੇ ਸਾਰੀ ਟੀਮ ਫਾਹੇ ਟੰਗ ਦੇਣੀ, ਇੱਕ ਗਲਤੀ ਕਰੇ ਸਾਰੀ ਟੀਮ 10-10 ਕਿਲੋਮੀਟਰ ਦੜਾਉਣੀ। ਤੇ ਉਹਨਾਂ ਨੂੰ ਅਕਲ ਆ ਗਈ ਵੀ ਗਲਤੀ ਨਹੀਂ ਕਰਨੀ, ਕਿਉਂਕਿ ਸਜ਼ਾ ਸਾਰਿਆਂ ਨੂੰ ਮਿਲਦੀ ਹੈ। ਤੇ ਅੱਜ ਆਪਾਂ ਉਸੇ ਹਾਲਾਤਾਂ ਵਿੱਚ ਬੈਠੇ ਆ। ਗਲਤੀ ਜੇ SGPC ਨੇ ਕੀਤੀ ਹੈ ਤੇ ਸਜ਼ਾ ਸਾਰੀ ਕੌਮ ਨੂੰ ਮਿਲਦੀ ਪਈ ਆ।
ਜੇ ਗਲਤੀ ਕੋਈ ਇੱਕ ਸੰਪਰਦਾ ਕਰਦੀ ਹੈ, ਸਜ਼ਾ ਸਾਰੀ ਕੌਮ ਨੂੰ ਮਿਲਦੀ ਆ। ਤੇ ਜੇ ਚਾਹੁੰਦੇ ਆ ਸਜ਼ਾ ਨਾ ਮਿਲੇ ਤੇ ਸਾਨੂੰ ਇੱਕੋ ਭਾਵਨਾ ਦੇ ਨਾਲ ਮੈਦਾਨ ਦੇ ਵਿੱਚ ਆਉਣਾ ਪੈਣਾ। ਇਸ ਸਟੇਜ ਤੇ ਖੜੇ ਆ, ਮੈਂ ਡਰ ਕੇ ਕਵਾਂਗਾ, ਬਾਬਾ ਜੀ ਬੈਠੇ ਨੇ, ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ, ਸਭ ਨੂੰ ਪਤਾ ਵੀ ਜੇ ਮੈਂ ਪਰਸਨਲ ਗੱਲਾਂ ਕਰਾਂ ਸਾਡਾ ਵਿਚਾਰਾਂ ਦਾ ਆਪਸੀ ਮੇਲ ਨਹੀਂ ਖਾਂਦਾ, ਪਰ ਇੱਥੇ ਗੱਲ ਬਾਬਾ ਹਰਨਾਮ ਸਿੰਘ ਦੀ ਨਹੀਂ, ਇੱਥੇ ਗੱਲ ਕੌਮ ਦੀ ਹੈ, ਕੌਮ ਦੇ ਉਹਨਾਂ ਸਿਧਾਂਤਾਂ ਦੀ ਹੈ। ਅੱਜ ਇੱਥੇ ਮੈਂ ਉਹ ਵੀ ਬੈਠੇ ਵੇਖੇ ਨੇ ਜਦੋਂ 2015 ਦੇ ਵਿੱਚ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਤੇ ਸਾਨੂੰ ਖਿਤਾਬ ਮਿਲਦਾ ਸੀ ਇਹ ਕਾਂਗਰਸ ਦੇ ਏਜੰਟ ਨੇ, ਅੱਜ ਉਹ ਵੀ ਇਸ ਸਟੇਜ ਤੇ ਬੈਠੇ ਨੇ। ਜਦੋਂ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਸਾਨੂੰ ਕਹਿੰਦੇ RSS ਦੇ ਬੰਦੇ ਨੇ, ਅੱਜ ਉਹ ਵੀ ਇਸ ਸਟੇਜ ਤੇ ਬੈਠ ਕੇ ਬੁਲਾਰਿਆਂ ਦੇ ਵਿੱਚ ਬੋਲਦੇ ਪਏ ਨੇ। ਕਿਉਂ ਨੌਬਤ ਆਈ? ਕਿਉਂਕਿ ਆਪਾਂ ਇੱਕ ਟੀਮ ਦੇ ਵਿੱਚ ਕਦੇ ਖੇਡੇ ਹੀ ਨਹੀਂ। ਇੱਕ ਪਲੇਟਫਾਰਮ ਤੇ ਅੱਜ ਸਾਧ ਸੰਗਤ ਜੀ ਗੁੱਸਾ ਨਾ ਕਰਿਓ ਜੇ, ਜਿਹੜਾ ਮਰਜ਼ੀ ਪਲੇਟਫਾਰਮ ਦੇ ਦਿਓ, ਜਿਹੜਾ ਮਰਜ਼ੀ ਇਕੱਠ ਦਾ ਦੇ ਦਿਓ, ਇਕੱਠ ਤੁਸੀਂ ਸਰਬੱਤ ਖਾਲਸਾ ਦਾ ਵੀ ਲੱਖਾਂ ਦਾ ਕੀਤਾ ਸੀ, ਗੁੱਸਾ ਨਾ ਕਰਿਓ ਜੇ ਕਿਹੜੇ ਉਹਨਾਂ ਫੈਸਲਿਆਂ ਦੇ ਉੱਪਰ ਖੜੇ ਹੋ ਗਏ ਜਾਂ ਕਿਹੜੇ ਉਹਨਾਂ ਫੈਸਲਿਆਂ ਤੇ ਸਿਧਾਂਤਾਂ ਤੇ ਅੱਜ ਤੱਕ ਖੜਿਆ, ਦਿਖਾ ਦਿਓ। ਜਿਨ੍ਹਾਂ ਨੂੰ ਜਥੇਦਾਰੀਆਂ ਦਿੱਤੀਆਂ ਸੀ ਉਹ ਹੀ ਨਾ ਖੜੇ ਹੋਏ, ਸੰਗਤ ਕੀ ਖੜੇਗੀ? ਫੈਸਲਾ ਉਹ ਕਰੋ ਜੇ ਜ਼ਮੀਨਾਂ ਪਿੱਛੇ ਦਿੱਲੀ ਤੁਸੀਂ 800 ਬੰਦਾ ਸ਼ਹੀਦ ਕਰਵਾਇਆ, ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਪਿੱਛੇ 10 ਨਹੀਂ ਸ਼ਹੀਦ ਹੋ ਸਕਦੇ? ਆਹ ਫੈਸਲਾ ਕਰੋ ਜੇ ਇੱਥੇ ਜੇ ਕਰਨਾ ਤਾਂ ਉਹ ਕੌਮ ਦੀ ਮਰਿਆਦਾ, ਤਾਂ ਉਹ ਤਖਤਾਂ ਦੀ ਜਿਹੜੀ ਆਪ ਖੁਦ ਮੁਖਤਿਆਰੀ ਹੈ ਉਹ ਤਾਂ ਬਹਾਲ ਹੋਵੇਗੀ। ਆਪਸੀ ਰੰਜਿਸ਼ਾਂ ਨੂੰ, ਆਪਸੀ ਲੜਾਈਆਂ ਨੂੰ ਲੜਦੇ ਰਵਾਂਗੇ ਤਾਂ ਫਿਰ ਲੜ ਲਵਾਂਗੇ, ਪਰ ਜਦੋਂ ਗੱਲ ਕੌਮ ਦੀ ਆਵੇ, ਲੜਾਈ ਮਿਸਲਾਂ ਵਿੱਚ ਵੀ ਹੁੰਦੀ ਸੀ, ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁੰਦੇ ਸੀ, ਪਰ ਜਦੋਂ ਆਵਾਜ਼ ਤਖਤ ਸਾਹਿਬ ਤੋਂ ਆਉਂਦੀ ਸੀ ਸਾਰੀਆਂ ਮਿਸਲਾਂ ਉੱਥੇ ਇਕੱਠੀਆਂ ਬੈਠੀਆਂ ਹੁੰਦੀਆਂ ਸੀ। ਉਹ ਸੋ ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਅਸੀਂ ਵੀ ਨਾ ਆਉਂਦੇ, ਪਰ ਵਿੱਦਿਆ ਦਾਤੇ ਮਹਾਂਪੁਰਖਾਂ ਦਾ ਹੁਕਮ ਆਇਆ, ਬਰਜਿੰਦਰ ਸਿੰਘ ਪਰਿਵਾਰਕ ਲੜਾਈਆਂ ਸਾਈਡ ਤੇ, ਵੀਰ ਗੁਰਪ੍ਰੀਤ ਸਿੰਘ ਜੀ ਖੜੇ ਨੇ ਤੇ ਜਿੱਥੇ ਹੁਕਮ ਕਰੋਗੇ ਇਹ ਧੌਣ ਕੌਮ ਵਾਸਤੇ ਸਦਾ ਹਾਜ਼ਰ ਹੈ, ਹਾਜ਼ਰ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।